ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Fastway Sandesh। ਅੱਜ ਅਸੀਂ ਪਹੁੰਚੇ ਹਾਂ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਵਡਾਲਾ ਬਾਂਗਰ ਪੁਲਿਸ ਸਟੇਸ਼ਨ ਦੇ ਵਿੱਚ, ਜਿੱਥੇ ਕਿ ਅੱਜ ਸਾਡੇ ਨਾਲ ਏਐਸਆਈ ਰਣਬੀਰ ਸਿੰਘ ਜੀ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜੋ ਚੌਂਕੀ ਇੰਚਾਰਜ ਨੇ ਤੇ ਇਹਨਾਂ ਦੀ ਕੁਛ ਟਾਈਮ ਪਹਿਲਾਂ ਜੋ ਆ ਕਿ ਡਿਊਟੀ ਲੱਗੀ ਸੀ ਇਲੈਕਸ਼ਨ ਦੇ ਵਿੱਚ, ਹੁਣ ਫੇਰ ਵਡਾਲਾ ਬਾਂਗਰ ਅੱਜ ਇਹਨਾਂ ਦਾ ਆਪਾਂ welcome ਕਰਦੇ ਹਾਂ ਚਾਰਜ ਸੰਭਾਲਣ ਤੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ ਸਰ, ਡਿਊਟੀ ਇਲੈਕਸ਼ਨ ਦੇ ਵਿੱਚ ਤੁਹਾਡੀ ਲੱਗੀ ਸੀ ਤੇ ਕਿੱਦਾਂ ਦਾ ਰਿਹਾ ਮਾਹੌਲ ਇਲੈਕਸ਼ਨ ਦਾ?
ਇਲੈਕਸ਼ਨ ਦੇ ਵਿੱਚ ਡਿਊਟੀ ਦੌਰਾਨ ਵਧੀਆ ਰਿਹਾ ਜੀ। ਦਿਨ ਰਾਤ ਮਿਹਨਤ ਕਰਕੇ ਜਿਹੜੀ ਆ ਪੰਜਾਬ ਪੁਲਿਸ ਨੇ ਇਲੈਕਸ਼ਨ ਵਧੀਆ ਕਰਾਈ ਆ।
ਅੱਛਾ ਜੀ। ਜੀ।
ਅਤੇ ਇਲੈਕਸ਼ਨ ਤੋਂ ਬਾਅਦ ਮੇਰੇ ਸੀਨੀਅਰ ਅਫਸਰਾਂ ਨੇ ਮੈਨੂੰ ਫਿਰ ਇੱਥੇ ਮੌਕਾ ਦਿੱਤਾ ਵਾ ਲੋਕਾਂ ਦੀ ਸੇਵਾ ਵਾਸਤੇ, ਜੋ ਕਿ ਮੈਂ ਬੜਾ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਮੈਨੂੰ ਬਟਾਲਾ ਬੰਗਰ ਦੇ ਇਲਾਕੇ ਦੇ ਲੋਕਾਂ ਦਾ ਜਿਹੜਾ ਸੇਵਾ ਕਰਨ ਦਾ ਮੌਕਾ ਜਿਹੜਾ ਸੁਭਾਅ ਪ੍ਰਾਪਤ ਹੋਇਆ ਵਾ।
ਜੀ ਜੀ। ਠੀਕ ਹੈ ਜੀ।
ਅਤੇ ਮੈਂ ਕੋਸ਼ਿਸ਼ ਕਰਾਂਗਾ ਕਿ ਜੋ ਜਿੰਨਾ ਵੀ ਆਸਾਂ ਕਰਕੇ ਅਫਸਰਾਂ ਨੇ ਮੈਨੂੰ ਲਾਇਆ ਵਾ, ਅਤੇ ਮੈਂ ਉਹਨਾਂ ਆਸਾਂ 'ਤੇ ਪੂਰਾ ਜਿਹੜਾ ਵਾ ਖਰਾ ਉਤਰ ਸਕਾਂ।
ਜੀ,
ਨਸ਼ੇ
ਠੀਕ ਹੈ ਜੀ। ਸਰ, ਹੁਣ ਲਾਗੇ ਲਾਗੇ ਪਿੰਡਾਂ ਦੇ ਵਿੱਚ ਗੁੰਡਾਗਰਦੀਆਂ ਵੀ ਹੁੰਦੀਆਂ ਨੇ, ਸਾਰਾ ਕੁਛ ਹੁੰਦਾ, ਨਸ਼ੇ ਦੇ ਪ੍ਰਤੀ ਵੀ ਬੜਾ ਕੁਝ ਹੋ ਰਿਹਾ। ਸਰ, ਸ਼ਰਾਰਤੀ ਅਨਸਰਾਂ ਨੂੰ ਕਿਵੇਂ ਨੱਥ ਪਾਈ ਜਾਏਗੀ?
ਵੇਖੋ ਜੀ, ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਗੁਰਦਾ ਇਹ ਗੁਰਦਾਸਪੁਰ ਅਤੇ ਸਾਡੇ ਡੀ ਐਸ ਪੀ ਕਲਾਨੌਰ ਜੀ, ਐਸ ਐਚ ਓ ਸਾਹਿਬ ਸਰਦਾਰ ਮੇਜਰ ਸਿੰਘ ਜੀ, ਜਿਨ੍ਹਾਂ ਦੀਆਂ ਪੂਰੀਆਂ ਮੈਨੂੰ ਹਦਾ ਮੈਨੂੰ ਹਦਾਇਤਾਂ ਨੇ ਕਿ ਜਿਹੜੇ ਮਾੜੇ ਅਨਸਰ ਨੇ, ਗੈਂਗ ਸਾ ਖਾਸ ਕਰਕੇ ਗੈਂਗਸਟਰ ਜਿਹੜੇ ਇਲਾਕੇ ਦਾ ਮਾਹੌਲ ਮਾਹੌਲ ਖਰਾਬ ਕਰਦੇ ਨੇ, ਉਹਨਾਂ ਨੂੰ ਚੁੱਕ ਕੇ ਹਵਾਲਾਤ 'ਤੇ ਵਾੜਨਾ ਵਾ। ਕਿਉਂਕਿ ਇਹ ਮਾਨਯੋਗ ਡੀ ਜੀ ਪੀ ਸਾਹਿਬ ਦੀ ਜਿਹੜੀ ਆ ਮੀਟਿੰਗ ਵੀ ਹੋਈ ਆ, ਉਹਦੇ ਵਿੱਚ ਵੀ ਕਿਹਾ ਗਿਆ ਕਿ ਜਿਹੜੇ ਮਾੜੇ ਅਨਸਰ ਨੇ ਉਹਨਾਂ ਉਹਨਾਂ ਦੇ ਸਖਤ ਕਾਰਵਾਈ ਕੀਤੀ ਜਾਏ। ਬਾਕੀ ਨਸ਼ੇ ਦੇ ਸੰਬੰਧ ਵਿੱਚ ਮੈਂ ਇੱਕੋ ਗੱਲ ਕਹਾਂਗਾ, ਤੁਹਾਡੇ ਮਾਧਿਅਮ ਨਾਲ ਇੱਕੋ ਗੱਲ ਕਹਾਂਗਾ ਕਿ ਜਿਹੜਾ ਨਸ਼ਾ ਇਲਾਕੇ ਦੇ ਵਿੱਚ ਇੱਥੇ ਵਿਕਦਾ ਵਾ, ਉਹ ਠੱਲ ਪਾ ਦਿਓ। ਮੈਂ ਹੁਣ ਦਿਨ ਰਾਤ ਇੱਕ ਕਰਕੇ ਇਲਾਕੇ ਦੇ ਵਿੱਚ ਰਹਾਂਗਾ ਔਰ ਇਹਨਾਂ ਲੋਕਾਂ ਨੂੰ ਜਿਹੜੇ ਜਿਹੜੇ ਨਸ਼ਾ ਵੇ ਜਿਹੜੇ ਨਸ਼ਾ, ਹਾਂਜੀ ਇੱਕ ਗੱਲ ਹੋਰ ਕਹਾਂਗਾ ਜੀ, ਜਿਹੜਾ ਨਸ਼ਾ ਕਰਦੇ ਨੇ ਉਹ ਮੇਰੇ ਕੋਲ ਇੱਥੇ ਆ ਸਕਦੇ ਨੇ, ਮੈਂ ਉਹਨਾਂ ਦਾ ਆਪਣੇ ਖਰਚੇ 'ਤੇ ਉਹਨਾਂ ਦਾ ਇਲਾਜ ਕਰਾਊਂਗਾ।
ਜੀ, ਬਹੁਤ ਵਧੀਆ
ਕਿਉਂਕਿ ਜੇ ਕ ਕਈਆਂ ਕੋਲ ਨਹੀਂ ਉਹ ਇਲਾਜ ਕਰਾਉਣ ਦੀ ਸਮਰੱਥਾ ਨਹੀਂ ਹੁੰਦੀ, ਉਹਨਾਂ ਦਾ ਇਲਾਜ ਮੈਂ ਖੁਦ ਕਰਾਊਂਗਾ।
ਜੀ।
ਕਿਉਂਕਿ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਵੱਲੋਂ ਹਦਾਇਤਾਂ ਨੇ, ਸਰਦਾਰ ਇਹ ਸਾਡੇ ਡੀ ਐਸ ਪੀ ਸਾਹਿਬ ਵੱਲੋਂ ਹਦਾਇਤਾਂ ਨੇ ਕਿ ਜਿਹੜਾ ਨਸ਼ਾ ਕਰਦਾ ਵਾ, ਆਦੀ ਹੋ ਚੁੱਕਾ ਵਾ, ਉਹਦਾ ਨਸ਼ਾ ਛਡਾਉਣ ਵਾਸਤੇ ਉਹ ਸਾਡੇ ਕੋਲ ਆ ਸਕਦਾ, ਅਸੀਂ ਉਹਦੀ ਮਦਦ ਕਰਾਂਗੇ, ਅਸੀਂ ਹੌਸਪੀਟਲ ਦਾਖਲ ਕਰਾਵਾਂਗੇ। ਡਾਕਟਰ ਸਾਹਿਬ ਉੱਥੇ ਹੈਗੇ ਨੇ, ਉਹਨਾਂ ਨੂੰ ਵੀ ਸਾਡੀ ਗੱਲਬਾਤ ਹੁੰਦੀ ਰਹਿੰਦੀ ਆ। ਅਤੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਪ੍ਰਤੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਔਰ ਇੱਕ ਮੇਰੀ ਬੇਨਤੀ ਇਹ ਵਾ, ਪਬਲਿਕ ਨੂੰ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੇ ਮਾੜੇ ਅਨਸਰ ਇੱਦਾਂ ਨਸ਼ਾ ਵੇਚਣ ਆਉਂਦੇ ਨੇ, ਭਾਵੇਂ ਉਹ ਲੇਡੀ ਆ ਭਾਵੇਂ ਉਹ ਜੈਂਟਸ ਆ, ਉਹਨਾਂ ਬਾਰੇ ਮੈਨੂੰ ਇਤਲਾਹ ਦਿੱਤੀ ਜਾਏ, ਪੂਰੀ ਕਾਰਵਾਈ ਠੋਕ ਕੇ ਹੋਏਗੀ ਉਹਨਾਂ 'ਤੇ, ਕਿਸੇ ਵੀ ਕਿਸਮ ਦੀ ਕੋਈ ਵੀ ਫਰਮਾਇਸ਼ ਨਹੀਂ ਮੰਨੀ ਜਾਏਗੀ ਇਹਨਾਂ ਲੋਕਾਂ ਦੇ ਖਿਲਾਫ।
ਜੀ। ਠੀਕ ਹੈ
ਨਸ਼ੇ ਨੂੰ ਖਤਮ ਕਰਨ ਵਾਸਤੇ ਪੰਜਾਬ ਸਰਕਾਰ ਵੀ ਜ਼ੋਰ ਲਾ ਰਹੀ ਆ। ਔਰ ਮੈਂ ਵਾਅਦਾ ਕਰਦਾ, ਤੁਸੀਂ ਮੈਨੂੰ ਦੱਸੋ ਕਿ ਇਹ ਬੰਦਾ ਨਸ਼ਾ ਵੇਚਦਾ, ਬਰਾਮਦੀ ਉਹਦੇ ਕੋਲ ਕਰਾਓ, ਕਿਸੇ ਦਾ ਵੀ ਫੋਨ ਆਏਗਾ, ਮੈਂ ਕਦੀ ਨਹੀਂ ਸੁਣਾਂਗਾ, ਪਰਚਾ ਦੇ ਕੇ ਜੇਲ੍ਹ ਦੇ ਵਿੱਚ ਵਾੜਾਂਗਾ ਜੀ।
ਜੀ।
ਇੱਕ ਗੱਲ ਹੋਰ ਕਹਾਂਗਾ ਕਿ ਜਿਹੜੇ ਮਾੜੇ ਅਨਸਰਾਂ ਬਾਰੇ ਇਤਲਾਹ ਦੇਣਗੇ ਪੁਲਿਸ ਨੂੰ, ਉਹਨਾਂ ਦਾ ਨਾਮ ਤੇ ਪਤਾ ਜਿਹੜਾ ਗੁਪਤ ਰੱਖਿਆ ਜਾਏਗਾ।
ਜੀ, ਠੀਕ ਹੈ ਜੀ। ਤਾਂ ਜੋ ਕਿ ਪਿੰਡ ਦੇ ਵਿੱਚ ਕੋਈ ਵੈਰ ਵਿਰੋਧ ਨਾ ਪਵੇ।
ਠੀਕ ਹੈ ਜੀ। ਹਾਂਜੀ, ਕਈ ਵਾਰੀ ਇੱਕ ਹੁੰਦਾ ਵੈਰ ਵਿਰੋਧ ਕਿ ਆਪਾਂ ਇਹ ਮਤਲਬ ਬਿਲਕੁਲ ਉਹਨਾਂ ਦਾ ਨਾਮ ਜਿਹੜਾ ਅੱਗੇ ਨਹੀਂ ਆਏਗਾ। ਬਾਕੀ ਜਿਹੜੇ ਨਸ਼ਾ ਕਰਦੇ ਆ, ਜਿਹੜੀ ਮੇਰੀ ਆਵਾਜ਼ ਨੂੰ ਸੁਣਦੇ ਨੇ, ਜੇ ਕੋਈ ਕਰਦੇ ਉਹਨਾਂ ਨੂੰ ਦੱਸੋ, ਉਹਨਾਂ ਦੀ ਮੈਂ ਕਾਉਂਸਲਿੰਗ ਵੀ ਆਪ ਖੁਦ ਕਰਾਂਗਾ। ਔਰ ਇਹ ਸਾਡੇ ਅਫਸਰਾਂ ਵੱਲੋਂ ਹਦਾਇਤਾਂ ਵੀ ਆ ਕਿ ਮੀਟਿੰਗਾਂ ਕੀਤੀਆਂ ਜਾਣ, ਉਹਨਾਂ ਹਾਂ ਨਸ਼ਾ ਸੰਬੰਧੀ ਜਿਹੜਾ ਦੱਸਿਆ ਜਾਏ, ਜਿਹੜੇ ਵਿੱਚੋਂ ਬੰਦੇ ਨਸ਼ਾ ਕਰਦੇ ਨੇ ਉਹਨਾਂ ਨੂੰ ਜਾਗਰੂਕ ਕੀਤਾ ਜਾਏ, ਇੱਕ ਨਵੀਂ ਜ਼ਿੰਦਗੀ ਦੀ ਸੇਧ ਦਿੱਤੀ ਜਾਏ, ਕਿਉਂਕਿ ਨਸ਼ੇ ਕਰਨਾ ਬਿਲਕੁਲ ਬੰਦਾ ਜਿਹੜਾ ਵਾ ਨ ਇਹ ਨਰਕ 'ਚ ਚਲ ਜਾਂਦਾ।
ਪਿੰਡਾਂ ਪਿੰਡਾਂ
ਸਵਰਗ 'ਚ ਆਉਣ ਵਾਸਤੇ ਉਹਨੂੰ ਸੰਗਤ ਦੀ ਲੋੜ ਆ, ਵਧੀਆ ਸੰਗਤ ਦੀ ਲੋੜ ਆ।
ਜੀ।
ਸੋ ਮੈਂ ਇਹ ਅਰਦਾਸ ਵੀ ਕਰਾਂਗਾ ਪਰਮਾਤਮਾ ਅੱਗੇ ਕਿ ਜਿਹੜਾ ਮੈਂ ਇੱਥੇ ਆਇਆ ਵਾਂ, ਕਿ ਮੈਂ ਆਪਣੀ ਜਿਹੜੀ ਕਾਮਯਾਬੀ ਮੇਰੀ ਉਹੀ ਆ ਕਿ ਮੈਂ ਨਸ਼ਾ ਮੁਕਤ ਇਲਾਕੇ ਨੂੰ ਬਣਾ ਸਕਾਂ ਔਰ ਗੈਂਗਸਟਰਾਂ ਤੋਂ ਛੁਟਕਾਰਾ ਪਾ ਸਕਾਂ। ਧੰਨਵਾਦ ਜੀ, thank you.
ਠੀਕ।